ਪੰਜਾਬ ਕਾਂਗਰਸ 2024 ਇਲੈਕਸ਼ਨ ਨੂੰ ਲੈ ਕੇ ਕਿੰਨੀ ਸੀਰੀਅਸ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਵਿਰੋਧੀ ਸੁਰਾਂ ਜਿਹੜੀਆਂ ਨੇ ਲਗਾਤਾਰ ਆਪਸ ਦੇ ਵਿੱਚ ਉੱਠ ਰਹੀਆਂ ਨੇ, ਉਸ ਨੂੰ ਲੈ ਕੇ ਰਾਜਾ ਵੜਿੰਗ ਨਾਲ ਗੱਲਬਾਤ ਕਰਾਂਗੇ। ਤਾਂ ਹੁਣ ਆਓ ਤੁਹਾਨੂੰ ਮਿਲਾਉਂਦੇ ਆ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨਾਲ। ਨੌਜਵਾਨ ਹੋ, ਐਨਰਜੀ ਬਹੁਤ ਹੈ। ਪਹਿਲਾਂ ਤਾਂ ਗੱਲ ਕਰ ਲਈ, ਲਗਭਗ 2 ਸਾਲ ਪ੍ਰਧਾਨ ਬਣਿਆ ਨੂੰ ਹੋ ਗਏ, ਕਿਵੇਂ ਫੀਲ ਕਰ ਰਹੇ ਹੋ, ਕੰਫਰਟੇਬਲ ਹੋ?
ਪੈੜਾ ਔਖਾ ਹੈ, ਉਹਨੂੰ ਕਿਵੇਂ ਸਰ ਕਰਨਾ ਹੈ ਉਹਦੇ ਤੇ ਨਿਰੰਤਰ ਜੋੜ ਤੋੜ ਜਾਰੀ ਰਹਿੰਦਾ ਹੈ।
ਸੱਤਾ ਧਿਰ ਨਾਲ ਲੜਾਈ ਵੱਖਰੀ ਗੱਲ ਹੈ, ਵਿਰੋਧੀ ਪਾਰਟੀਆਂ ਨਾਲ ਲੜਾਈ ਵੱਖਰੀ ਗੱਲ ਹੈ, ਪਰ ਜਦੋਂ ਆਪਣਿਆਂ ਨਾਲ ਲੜਾਈ ਹੋਵੇ ਤਾਂ ਬਹੁਤ ਮੁਸ਼ਕਿਲ ਹੋ ਜਾਂਦਾ। ਕਾਂਗਰਸ ਦਾ ਇਹ ਪ੍ਰੋਬਲਮ ਰਹੀ ਹੈ, ਇਲੈਕਸ਼ਨ ਤੋਂ 3-4 ਮਹੀਨੇ ਪਹਿਲਾਂ ਕਾਂਗਰਸ ਤੇ ਕਲੇਸ਼ ਦਾ ਆਪਸ 'ਚ ਬਹੁਤ ਤਾਲਮੇਲ ਹੈ।
ਕਾਂਗਰਸ ਦੇ ਵਿੱਚ ਥੋੜਾ ਇਹ ਓਪਨ ਪਲੇਟਫਾਰਮ ਹੈ। ਇੱਥੇ ਮੈਂ ਤੁਹਾਨੂੰ ਕਿਹਾ ਨਾ ਕਿ ਇਹ ਫੀਲ ਕਰਦੇ ਕਿ ਪਾਰਟੀ ਦੀ ਇੰਟਰਨਲ ਜਿਹੜੀ ਡੈਮੋਕ੍ਰੇਸੀ ਹੈ, ਬਹੁਤ ਸਾਰੇ ਲੋਕ ਮੰਚ ਤੇ ਆ ਕੇ ਹੀ ਬੋਲ ਦਿੰਦੇ ਨੇ, ਜਿਹੜਾ ਕਿ ਪਾਰਟੀ ਦਾ ਜਿਹਦੇ ਨਾਲ ਨੁਕਸਾਨ। ਖਾਨਾ ਜੰਗੀ ਤਾਂ ਹਰ ਪਾਰਟੀ 'ਚ ਰਹਿੰਦੀ ਹੈ, ਹਰ ਪਰਿਵਾਰ 'ਚ ਰਹਿੰਦੀ ਹੈ, ਕਿਉਂਕਿ ਹਰ ਵਿਅਕਤੀ ਨੂੰ ਇਹ ਲੱਗਿਆ ਰਹਿੰਦਾ ਵੀ ਕਿਵੇਂ ਨਾ ਕਿਵੇਂ ਮੈਂ ਫਲਾਣੇ ਨੂੰ ਸਿੱਟ ਕੇ ਅੱਗੇ ਆ ਜਾ। ਰੋਜ਼ ਦੀ ਖਿੱਚ ਖਿੱਚੇ ਇਹਦਾ ਇੱਕ ਵਾਰੀ ਵਾਈਂਡ ਅਪ ਹੋਣਾ ਬਹੁਤ ਜ਼ਰੂਰੀ ਹੈ ਔਰ ਹੋ ਜਾਏਗਾ।
ਕੈਪਟਨ ਅਮਰਿੰਦਰ ਦੇ ਨਾਲ ਨਵਜੋਤ ਸਿੰਘ ਸਿੱਧੂ ਦੀ ਨਹੀਂ ਬਣੀ, ਚਰਨਜੀਤ ਚੰਨੀ ਦੇ ਨਾਲ ਨਵਜੋਤ ਸਿੰਘ ਸਿੱਧੂ ਦੀ ਨਹੀਂ ਬਣੀ। ਹੁਣ ਕੁਰਸੀ ਤੇ ਅਗਰ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਤੇ ਰਾਜਾ ਵੜਿੰਗ ਬੈਠੇ ਨੇ, ਉਹਨਾਂ ਤੇ ਨਵਜੋਤ ਸਿੰਘ ਸਿੱਧੂ ਬਿਨਾਂ ਨਾਂ ਲਏ ਜਿਹੜਾ ਆਰੋਪ ਲਾਉਂਦੇ ਨੇ। ਨਾਲ ਇੱਕ ਸਵਾਲ ਹੋਰ ਐਡ ਕਰ ਲਓ, 117 ਤੁਹਾਡੇ ਐਮਐਲਏ ਦੇ ਉਮੀਦਵਾਰ ਸੀਗੇ, 13 ਤੁਹਾਡੇ ਲੋਕ ਸਭਾ ਦੇ ਉਮੀਦਵਾਰ ਨੇ। ਉਹ ਕਹਿੰਦੇ ਇਮਾਨਦਾਰ ਕੌਣ ਹੈ? ਤਾਂ ਹੁਣ ਲੱਗਦਾ ਕਾਂਗਰਸ 'ਚ ਕੋਈ ਇਮਾਨਦਾਰ ਹੈ ਹੀ ਨਹੀਂ।
ਸੋ ਕੌਣ ਇਮਾਨਦਾਰ ਹੈ, ਕੌਣ ਨਹੀਂ ਇਮਾਨਦਾਰ, ਇਸ ਕਹਾਣੀ ਦੇ ਵਿੱਚ ਮੈਂ ਨਹੀਂ ਜਾਣਾ ਚਾਹੁੰਦਾ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਸਿਸਟਮ ਦੇ ਤਹਿਤ ਜਿਹੜਾ ਜਿੱਤ ਜਾਂਦਾ ਹੈ ਵਿਅਕਤੀ, ਜਿਹੜਾ ਚੁਣਾਵ ਜਿੱਤ ਜਾਂਦਾ, ਉਹਦੇ ਤੇ ਲੋਕ ਮੋਹਰ ਲਾ ਦਿੰਦੇ ਕਿ ਇਹ ਇਮਾਨਦਾਰ ਆਦਮੀ। ਜਦੋਂ ਤੁਸੀਂ ਚੁਣਾਵ ਲੜਦੇ ਹੋ, ਉਹ ਜਨਤਾ ਮੋਹਰ ਲਾਉਂਦੀ ਹੈ ਕਿ ਇਹ ਵਿਅਕਤੀ ਕਿੰਨਾ ਚੰਗਾ ਸੀ। ਤੁਹਾਡੇ ਸਾਹਮਣੇ ਲੋਕ 64-64 ਹਜ਼ਾਰ ਵੋਟਾਂ ਨਾਲ ਹਾਰ ਗਏ। ਤੁਹਾਡੇ ਸਾਹਮਣੇ ਲੋਕ ਇੱਕ ਆਮ ਸਧਾਰਨ ਕਿਸੇ ਲੇਡੀ ਤੋਂ ਪਹਿਲੀ ਵਾਰੀ ਜਿਹੜੀ ਚੁਣਾਵ ਲੜੀ ਉਹਦੇ ਤੋਂ ਚੁਣਾਵ ਹਾਰ ਗਏ। ਸੋ ਮੈਂ ਕਿਸੇ ਤੋਂ ਲਾਇਸੈਂਸ ਲੈਣ ਦੀ ਰਾਜੇ ਵੜਿੰਗ ਨੂੰ ਲੋੜ ਨਹੀਂ ਹੈ। ਰਾਜੇ ਵੜਿੰਗ ਦਾ ਲਾਇਸੈਂਸ 50,000 ਤੋਂ ਵੱਧ ਵੋਟਾਂ ਜਿਹੜੀਆਂ ਗਿੱਦੜਬਾਹੇ ਦੇ ਲੋਕਾਂ ਨੇ ਪਾਈਆਂ ਮੈਨੂੰ, ਉਹ ਵੀ ਤੀਜੀ ਵਾਰੀ ਲਗਾਤਾਰ। That is Raja Warring's licence. ਤੋ ਕਾਂਗਰਸ ਦੇ ਵਿੱਚ ਥੋੜਾ ਇਹ ਓਪਨ ਪਲੇਟਫਾਰਮ ਹੈ। ਇੱਥੇ ਮੈਂ ਤੁਹਾਨੂੰ ਕਿਹਾ ਨਾ ਕਿ ਇਹ ਫੀਲ ਕਰਦੇ ਕਿ ਪਾਰਟੀ ਦੀ ਇੰਟਰਨਲ ਜਿਹੜੀ ਡੈਮੋਕ੍ਰੇਸੀ ਹੈ, ਬਹੁਤ ਸਾਰੇ ਲੋਕ ਮੰਚ ਤੇ ਆ ਕੇ ਹੀ ਬੋਲ ਦਿੰਦੇ ਨੇ, ਜਿਹੜਾ ਕਿ ਪਾਰਟੀ ਦਾ ਜਿਹਦੇ ਨਾਲ ਨੁਕਸਾਨ ਹੁੰਦਾ ਹੈ। ਔਰ ਬਿਲਕੁਲ, ਔਰ ਲੇਕਿਨ ਜੇ ਤੁਸੀਂ ਕਹੋਗੇ ਵੀ ਖਾਨਾ ਜੰਗੀ ਤਾਂ ਹਰ ਪਾਰਟੀ 'ਚ ਰਹਿੰਦੀ ਹੈ, ਹਰ ਪਰਿਵਾਰ 'ਚ ਰਹਿੰਦੀ ਹੈ, ਕਿਉਂਕਿ ਹਰ ਵਿਅਕਤੀ ਨੂੰ ਇਹ ਲੱਗਿਆ ਰਹਿੰਦਾ ਵੀ ਕਿਵੇਂ ਨਾ ਕਿਵੇਂ ਮੈਂ ਫਲਾਣੇ ਨੂੰ ਸਿੱਟ ਕੇ ਅੱਗੇ ਆ ਜਾਂ। ਇਹ ਤੁਹਾਡੇ ਚੈਨਲਾਂ 'ਚ ਵੀ ਰੇਸ ਲੱਗੀ ਰਹਿੰਦੀ ਹੈ, ਮੀਡੀਆ ਦੇ ਵਿੱਚ ਵੀ, ਅਸੀਂ ਕਿਵੇਂ ਕ੍ਰਾਸ ਕਰਨਾ ਇੱਕ ਦੂਜੇ ਨੂੰ, ਅਸੀਂ ਪੰਜਾਬ ਦੇ ਲੋਕਾਂ ਨੂੰ ਮੋਹਰੀ ਹੋ ਕੇ ਪਹਿਲਾਂ ਦਿਖਾਈਏ ਜੋ ਦੂਜਾ ਚੈਨਲ ਨਾ ਦਿਖਾ ਸਕੇ। ਐਂਡ ਪਰ I think ਜਿਸ ਟਰੈਕ ਤੇ ਗੱਡੀ ਚੱਲ ਰਹੀ ਹੈ ਡਿਸਪਲਿਨ ਵਾਲੇ ਤੇ, ਔਰ ਦਿੱਲੀ ਤੱਕ ਗੱਲਬਾਤ ਜਿਹੜੀ ਚਰਚਾ ਹੋ ਰਹੀ ਹੈ, ਮੈਨੂੰ ਲੱਗਦਾ ਹੈ ਕਿ ਇਹ ਜਲਦੀ ਸਿਲਸਿਲਾ ਠੀਕ ਹੋ ਜਾਏਗਾ, ਖਤਮ ਹੋ ਜਾਏਗਾ ਮੁਕੰਮਲ ਤੌਰ ਤੇ, ਕਿਉਂਕਿ ਰੋਜ਼ ਦੀ ਖਿੱਚ-ਖਿੱਚ, ਇਹਦਾ ਇੱਕ ਵਾਰੀ ਵਾਈਂਡ ਅਪ ਹੋਣਾ ਬਹੁਤ ਜ਼ਰੂਰੀ ਹੈ ਔਰ ਹੋ ਜਾਏਗਾ।
ਪਰ RajaWarring ਸਾਹਿਬ, ਕੈਪਟਨ ਅਮਰਿੰਦਰ ਦੇ ਨਾਲ ਨਵਜੋਤ ਸਿੰਘ ਸਿੱਧੂ ਦੀ ਨਹੀਂ ਬਣੀ, ਚਰਨਜੀਤ ਚੰਨੀ ਦੇ ਨਾਲ ਨਵਜੋਤ ਸਿੰਘ ਸਿੱਧੂ ਦੀ ਨਹੀਂ ਬਣੀ। ਹੁਣ ਕੁਰਸੀ ਤੇ ਅਗਰ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਤੇ RajaWarring ਬੈਠੇ ਨੇ, ਉਹਨਾਂ ਤੇ ਨਵਜੋਤ ਸਿੰਘ ਸਿੱਧੂ ਬਿਨਾਂ ਨਾਂ ਲਏ ਜਿਹੜਾ ਆਰੋਪ ਲਾਉਂਦੇ ਨੇ। ਨਾਲ ਇੱਕ ਸਵਾਲ ਹੋਰ ਐਡ ਕਰ ਲਓ, 117 ਤੁਹਾਡੇ ਐਮਐਲਏ ਦੇ ਉਮੀਦਵਾਰ ਸੀਗੇ, 13 ਤੁਹਾਡੇ ਲੋਕ ਸਭਾ ਦੇ ਉਮੀਦਵਾਰ ਨੇ। ਉਹ ਕਹਿੰਦੇ ਇਮਾਨਦਾਰ ਕੌਣ ਹੈ? ਤਾਂ ਹੁਣ ਲੱਗਦਾ ਕਾਂਗਰਸ 'ਚ ਕੋਈ ਇਮਾਨਦਾਰ ਹੈ ਹੀ ਨਹੀਂ।
ਚਲੋ, ਕਿਸੇ ਦੇ ਕਹਿਣ ਦੇ ਨਾਲ, ਇਹ ਪੋਲਿਟਿਕਸ 'ਚ ਸਭ ਤੋਂ ਜਿਹੜਾ ਸੌਖਾ ਇਲਜ਼ਾਮ ਕਿਸੇ ਤੇ ਲਾਉਣਾ ਹੈ, ਉਹ ਇਮਾਨਦਾਰੀ ਦਾ ਲਾ ਦਿਓ। ਕੋਈ ਵੀ ਬੰਦਾ ਖੜਾ ਹੋ ਕੇ ਕਿਸੇ ਨੂੰ ਵੀ, ਕੋਈ ਵੀ ਅੱਜ ਦੇ ਸਿਸਟਮ ਦੇ ਤਹਿਤ ਕਿਸੇ ਤੇ ਵੀ ਕੋਈ ਇਲਜ਼ਾਮ ਲਾ ਦਿੰਦਾ ਹੈ। ਉਹਨੂੰ ਸਾਬਤ ਕਰਨਾ, ਉਹਨੂੰ ਲੋਕਾਂ ਤੱਕ ਸੱਚ ਵਿਖਾਉਣਾ, ਮੈਨੂੰ ਲੱਗਦਾ ਇਹ ਮੁਸ਼ਕਿਲ ਕੰਮ ਹੈ। ਸੋ ਕੌਣ ਇਮਾਨਦਾਰ ਹੈ, ਕੌਣ ਨਹੀਂ ਇਮਾਨਦਾਰ, ਇਸ ਕਹਾਣੀ ਦੇ ਵਿੱਚ ਮੈਂ ਨਹੀਂ ਜਾਣਾ ਚਾਹੁੰਦਾ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਸਿਸਟਮ ਦੇ ਤਹਿਤ ਜਿਹੜਾ ਜਿੱਤ ਜਾਂਦਾ ਹੈ ਵਿਅਕਤੀ, ਜਿਹੜਾ ਚੁਣਾਵ ਜਿੱਤ ਜਾਂਦਾ ਹੈ, ਉਹਦੇ ਤੇ ਲੋਕ ਮੋਹਰ ਲਾ ਦਿੰਦੇ ਕਿ ਇਹ ਇਮਾਨਦਾਰ ਆਦਮੀ ਹੈ, ਇਮਾਨਦਾਰ ਹੈ ਜਾਂ ਚੰਗਾ ਹੈ ਜਾਂ ਵਧੀਆ ਹੈ। ਜਿਹੜਾ ਹਾਰ ਜਾਂਦਾ ਹੈ ਚੁਣਾਵ, ਉਹਦੇ ਤੇ ਲਾ ਦਿੰਦੇ ਆ ਕਿ ਸ਼ਾਇਦ ਇਹ ਬੰਦਾ ਠੀਕ ਨਹੀਂ ਸੀ, ਇਸ ਕਰਕੇ ਚੁਣਾਵ ਹਾਰ ਗਿਆ। ਬੇਸਿਕਲੀ ਬੇਸਿਕਲੀ ਲੋਕਤੰਤਰ ਦੇ ਵਿੱਚ ਕਿੱਦਾਂ ਤੁਸੀਂ ਸਾਬਤ ਕਰੋਗੇ?
ਸਿੱਧੂ ਸਾਹਿਬ,
ਆਈਦਰ ਤੁਸੀਂ ਪ੍ਰੂਫ ਦਿਓ, ਆਈਦਰ ਤੁਸੀਂ ਉਹਨੂੰ ਕੋਰਟ ਦੇ ਵਿੱਚ ਗਿਲਟੀ ਕਰਾਓ, ਉਹਦੇ ਖਿਲਾਫ ਕੋਈ ਮੁਕੱਦਮਾ ਦਰਜ ਹੋਵੇ, ਜਾਂ ਉਹਨੂੰ ਕੋਰਟ ਨੇ ਗੁਨਾਹਗਾਰ ਸਾਬਤ ਕਰਤਾ ਹੋਵੇ, ਤਦ ਇਹ ਲੱਗ ਸਕਦਾ ਕਿ ਬੰਦਾ ਇਹ ਇਮਾਨਦਾਰ ਨਹੀਂ ਹੈ ਬਈ, ਇਹ ਬੰਦਾ ਕਰਪਟ ਹੈ, ਮਾੜਾ ਆਦਮੀ। ਅਗਰ ਕੋਈ ਵਿਅਕਤੀ ਵਿਸ਼ੇਸ਼ ਇਲਜ਼ਾਮ ਲਾ ਰਿਹਾ ਹੈ, ਤਾਂ ਮੈਂ ਸਮਝਦਾ ਕਿ ਕਿਸੇ ਦੇ ਉਹ ਵੀ ਜਿਹੜਾ ਤੁਹਾਡੇ ਖਿਲਾਫ ਹੋਵੇ, ਉਹਦੇ ਨਾਲ ਤੁਸੀਂ ਇਮਾਨਦਾਰੀ ਜਾਂ ਕਰਪਟ ਦਾ ਕੋਈ ਟੈਗ ਨਹੀਂ ਲੱਗਦਾ। ਮੈਨੂੰ ਲੱਗਦਾ ਲੋਕਤੰਤਰ ਦੇ ਵਿੱਚ ਜਿੱਤ ਹਾਰ ਜਦੋਂ ਤੁਸੀਂ ਚੁਣਾਵ ਲੜਦੇ ਹੋ, ਉਹ ਜਨਤਾ ਮੋਹਰ ਲਾਉਂਦੀ ਹੈ ਕਿ ਇਹ ਵਿਅਕਤੀ ਕਿੰਨਾ ਕੁ ਚੰਗਾ ਸੀ। ਤੇ ਤੁਹਾਡੇ ਸਾਹਮਣੇ ਲੋਕ 64 64,000 ਵੋਟਾਂ ਨਾਲ ਹਾਰ ਗਏ। ਤੁਹਾਡੇ ਸਾਹਮਣੇ ਲੋਕ ਇੱਕ ਆਮ ਸਧਾਰਨ ਕਿਸੇ ਲੇਡੀ ਤੋਂ ਪਹਿਲੀ ਵਾਰੀ ਜਿਹੜੀ ਚੁਣਾਵ ਲੜੀ, ਉਹਦੇ ਤੋਂ ਚੁਣਾਵ ਹਾਰ ਗਏ।
ਨਾਂ ਕਿਉਂ ਨਹੀਂ ਲੈਂਦੇ?
RajaWarring ਤੀਜੀ ਵਾਰੀ ਚੁਣਾਵ ਗੜ੍ਹ ਚੋਂ, ਜਿੱਥੇ ਬਿਲਕੁਲ। ਸੋ ਮੈਂ ਕਿਸੇ ਤੋਂ ਲਾਇਸੈਂਸ ਲੈਣ ਦੀ ਰਾਜੇ ਵੜਿੰਗ ਨੂੰ ਲੋੜ ਨਹੀਂ ਹੈ। ਰਾਜੇ ਵੜਿੰਗ ਦਾ ਲਾਇਸੈਂਸ 50,000 ਤੋਂ ਵੱਧ ਵੋਟਾਂ ਜਿਹੜੀਆਂ ਗਿੱਦੜਬਾਹੇ ਦੇ ਲੋਕਾਂ ਨੇ ਪਾਈਆਂ ਮੈਨੂੰ, ਉਹ ਵੀ ਤੀਜੀ ਵਾਰੀ ਲਗਾਤਾਰ। That is Raja Warring's license that I have that. ਉਹ ਮੇਰੇ ਕੋਲ ਹੈਗਾ।